ਜੋ ਵਰਤਮਾਨ ਵਿੱਚ ਚੱਲਦਾ ਉਹੀ ਚੱਲਣ ਦੇ, ਕਈ ਲਾਲਚ ਦੇ ਬਸ ਪੈ ਕੇ ਘਰ ਵੀ ਖਾਲੀ ਕਰ ਗਏ ਨੇ। ਜੋ ਵਰਤਮਾਨ ਵਿੱਚ ਚੱਲਦਾ ਉਹੀ ਚੱਲਣ ਦੇ, ਕਈ ਲਾਲਚ ਦੇ ਬਸ ਪੈ ਕੇ ਘਰ ਵੀ ਖਾਲੀ ਕਰ ਗਏ ਨੇ। ਬਣ ਮਸਤ ਮੌਲਾ ਤੇ, ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ। ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ। ਲੱਖਾਂ ਵਾਲਾ ਕਹਿੰਦਾ ਮੈਂ ਕਰੋੜਾਂ ਪਾ ਲੈਵਾਂ, ਅਰਬਾਂ ਵਾਲਾ ਕਹਿੰਦਾ ਆਪਣਾ ਰਾਜ ਚਲਾ ਲੈਵਾਂ। ਲੱਖਾਂ ਵਾਲਾ ਕਹਿੰਦਾ ਮੈਂ ਕਰੋੜਾਂ ਪਾ ਲੈਵਾਂ, ਅਰਬਾਂ ਵਾਲਾ ਕਹਿੰਦਾ ਆਪਣਾ ਰਾਜ ਚਲਾ ਲੈਵਾਂ। ਆਖਰ ਨੂੰ ਤਾਂ ਮਿਲਣੀ ਢਾਈ ਗਿੱਠ ਧਰਤੀ, ਕਈ ਬੇਈਮਾਨੀਆਂ ਨਾਲ ਤਾਂ ਮਹਿਲ ਖੜੇ ਵੀ ਕਰ ਗਏ ਨੇ। ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ। ਬਹੁਤੇ ਪੈਸੇ ਵਾਲਿਆਂ ਨੂੰ ਤਾਂ ਨੀਂਦ ਨਹੀਂ ਆਉਂਦੀ, ਮਾੜੇ ਬੰਦੇ ਨੂੰ ਤਾਂ ਰੁੱਖੀ ਮਿੱਸੀ ਵੀ ਭਾਉਂਦੀ। ਬਹੁਤੇ ਪੈਸੇ ਵਾਲਿਆਂ ਨੂੰ ਤਾਂ ਨੀਂਦ ਨਹੀਂ ਆਉਂਦੀ, ਮਾੜੇ ਬੰਦੇ ਨੂੰ ਤਾਂ ਰੁੱਖੀ ਮਿੱਸੀ ਵੀ ਭਾਉਂਦੀ। ਉੱਚੇ ਮਹਿਲਾਂ ਵਾਲਿਆਂ ਨੂੰ ਰੱਬ ਯਾਦ ਨਹੀਂ, ਕਈ ਕੁੱਲੀਆਂ ਦੇ ਵਿੱਚ ਲੈ ਕੇ ਉਹਦਾ ਨਾਮ ਵੀ ਧਰ ਗਏ ਨੇ। ਬਣ ਮਸਤ ਮੌਲਾ ਤੇ, ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ।
ਦਰਸ਼ਨ ਲੱਖਾ ਫਿਕਰ ਨਹੀਂ ਕਰਦਾ ਵਾਧੇ ਘਾਟੇ ਦਾ, ਆਪੇ ਪਾਸਾ ਪਲਟ ਦੇਊ ਰੱਬ ਮੁੱਦੇ ਬਾਟੇ ਦਾ। ਦਰਸ਼ਨ ਲੱਖਾ ਫਿਕਰ ਨਹੀਂ ਕਰਦਾ ਵਾਧੇ ਘਾਟੇ ਦਾ, ਆਪੇ ਪਾਸਾ ਪਲਟ ਦੇਊ ਰੱਬ ਮੁੱਦੇ ਬਾਟੇ ਦਾ। ਦੁਨੀਆ ਜਿੱਤਣ ਆਏ ਬੜੇ ਸਿਕੰਦਰ ਸੀ, ਦੁਨੀਆ ਜਿੱਤਣ ਆਏ ਬੜੇ ਸਿਕੰਦਰ ਸੀ, ਪਰ ਕੁਝ ਵੀ ਹੋ ਨਾ ਪਾਇਆ, ਆਪਣੇ ਸਾਹ ਵੀ ਹਰ ਗਏ ਨੇ। ਬਣ ਮਸਤ ਮੌਲਾ ਤੇ, ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ। ਜੋ ਵਰਤਮਾਨ ਵਿੱਚ ਚੱਲਦਾ ਉਹੀ ਚੱਲਣ ਦੇ, ਕਈ ਲਾਲਚ ਦੇ ਬਸ ਪੈ ਕੇ ਘਰ ਵੀ ਖਾਲੀ ਕਰ ਗਏ ਨੇ। ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ। ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਨੇ।